ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਕਣਕ ਦਾ ਸੀਜ਼ਨ ਚੱਲ ਰਿਹਾ ਬਾਈ ਤੇ ਵੱਖ-ਵੱਖ ਤਰ੍ਹਾਂ ਦੀਆਂ ਸਪਰੇਹਾਂ ਚੱਲ ਰਹੀਆਂ। ਇਸ ਦੇ ਦੌਰਾਨ ਹੁਣ ਦੋ ਮੇਨ ਸਪਰੇਹਾਂ ਚੱਲ ਰਹੀਆਂ, ਜਿਹਦੇ ਵਿੱਚ ਇੱਕ ਕੱਦ ਘਟਾਉਣ ਵਾਲੀ ਤੇ ਇੱਕ ਕੱਦ ਵਧਾਉਣ ਵਾਲੀ, ਇੱਕੋ ਫਸਲ ਦੇ ਉੱਤੇ। ਇਹਨੂੰ ਮਾਰਕੀਟਿੰਗ ਕਹਿ ਲਈਏ ਜਾਂ ਮੰਨ ਕੇ ਚੱਲੋ ਵੀ ਇੱਕ ਆਪਾਂ ਕਹਿ ਸਕਦੇ ਹਾਂ ਵੀ ਪੂਰੀ ਇਨਫੋਰਮੇਸ਼ਨ ਨਾ ਪੁੱਜਣਾ, ਇਹ ਕਹਿ ਸਕਦੇ ਹਾਂ, ਕਿਉਂਕਿ ਜਿਹੜੀਆਂ ਅੱਠ ਸੌ ਛੱਬੀ, ਤਿੰਨ ਸੌ ਸਤਾਈ, ਅੱਠ ਸੌ ਬਹੱਤਰ, ਤੇਤੀ ਛਿਆਸੀ ਜਾਂ ਹਾਈ ਯੀਲਡ ਵੈਰਾਈਟੀਆਂ ਜਿਹੜੀਆਂ ਲਾਂਚ ਹੋਈਆਂ, ਉਹਨਾਂ ਦਾ ਕਰੈਕਟਰ ਹੈ ਵੀ ਉਹ ਥੋੜ੍ਹੀਆਂ ਜਿਹੀਆਂ ਵਿਛਦੀਆਂ, ਜਿਹਦੇ ਕਰਕੇ ਕੀ ਹੈ ਹੁਣ ਮਾਰਕੀਟਿੰਗ ਦੇ ਵਿੱਚ ਇੱਕ ਭਰਮ ਫੈਲਾਇਆ ਜਾ ਰਿਹਾ ਵੀ ਇਹਦਾ ਕਣਕਾਂ ਡਿੱਗ ਪੈਣਗੀਆਂ, ਇਹ ਉੱਠਣਗੀਆਂ ਹੀ ਨਹੀਂ। ਉਹਦੇ ਉੱਤੇ ਕਣਕ ਦਾ ਕੱਦ ਘਟਾਉਣ ਵਾਲੀਆਂ ਸਪਰੇਆਂ ਦਾ ਦੌਰ ਚੱਲ ਰਿਹਾ ਬਹੁਤ ਵੱਡੇ ਪੱਧਰ ਤੇ। ਪਰ ਅਸੀਂ ਦੱਸਣਾ ਚਾਹੁੰਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀਰੇ, ਇਹ ਵੈਰਾਈਟੀਆਂ ਡਿੱਗਦੀਆਂ ਨਹੀਂ, ਇਹਨਾਂ ਦਾ ਕਰੈਕਟਰ ਹੈ। ਫਿਰ ਕੱਦ ਵਧਾਉਣ ਵਾਲੀਆਂ ਦਾ ਚੱਲ ਰਿਹਾ ਕੀ ਹੈ, ਪਹਿਲਾਂ ਨਦੀਨ ਨਾਸ਼ਕਾਂ ਦੀਆਂ ਹੈਵੀ ਡੋਜ਼ ਪਵਾਈ, ਉਹ ਤੋਂ ਬਾਅਦ ਕਣਕ ਦਬੀ। ਕਣਕ ਨੂੰ ਹੁਣ ਖੜੀ ਕਰਨ ਵਾਸਤੇ ਜਾਂ ਮੰਨ ਕੇ ਚੱਲੋ ਇੱਕ ਵਾਰੀ ਰੰਗਤ ਦਿਖਾਉਣ ਵਾਸਤੇ ਜਿਬਰੈਲਿਕ ਐਸਿਡ, ਹਿਊਮਿਕ ਐਸਿਡ, ਵੱਖ-ਵੱਖ ਤਰ੍ਹਾਂ ਦੇ ਬਾਇਓਸਟਿਮੂਲੇਟ ਯੂਜ਼ ਕੀਤੇ ਜਾ ਰਹੇ ਆ, ਜਿਹਦੇ ਵਿੱਚ ਟਰਾਈਕੋਂਟਾਨੋਲ ਵੀ ਹੈ। ਇਹ ਚੀਜ਼ਾਂ ਕਰਾ ਕੇ ਉਹਨੂੰ ਹੁਣ ਕੱਦ ਵਧਾਉਣ ਵਾਲੇ ਪਾਸੇ ਜਾ ਰਹੀਆਂ। ਬਾਈ ਜੀ, ਵੀਹ ਬਾਈ ਦਿਨਾਂ ਤੋਂ ਪਹਿਲਾਂ ਕੋਈ ਵੀ ਕਣਕ ਤੁਹਾਡੀ ਸਹੀ ਨਹੀਂ ਹੋਊਗੀ, ਚਾਹੇ ਤੁਸੀਂ ਕੁਛ ਮਰਜ਼ੀ ਕਰੀ ਜਾਓ। ਜਿਹਦੇ ਉੱਤੇ ਨਦੀਨ ਨਾਸ਼ਕ ਦੀ ਹੈਵੀ ਡੋਜ਼ ਵੱਜੀ ਹੈ, ਉਹ ਵੀਹ ਬਾਈ ਦਿਨ ਕਣਕ ਲਊਗੀ ਲਊਗੀ। ਤੇ ਵੀਹ ਬਾਈਆਂ ਦਿਨਾਂ ਦੇ ਵਿੱਚ ਤੁਸੀਂ ਚਾਹੇ ਜਿਬਰੈਲਿਕ ਐਸਿਡ ਕਰੀ ਚੱਲੋ, ਕੁਛ ਕਰੀ ਚੱਲੋ, ਉਹਨੇ ਵੀਹਾਂ ਦਿਨਾਂ ਬਾਅਦ ਹੀ ਸਹੀ ਹੋਣਾ। ਸੋ ਕੁਛ ਕਰਨ ਤੋਂ ਪਹਿਲਾਂ ਕੁਛ ਵਿਚਾਰੋ ਜ਼ਰੂਰ, ਠੀਕ ਹੈ। ਡੋਜ਼ ਹਰੇਕ ਚੀਜ਼ ਦੀ ਮੈਂਸ਼ਨ ਹੈ, ਪੀਏਯੂ ਦੀ ਸਾਈਟ ਕੱਢੋ, ਉਹਦੇ ਉੱਤੇ ਸਭ ਕੁਝ ਮੈਂਸ਼ਨ ਹੈ। ਨਾ ਸਾਨੂੰ ਸੁਣਨ ਦੀ ਜ਼ਰੂਰਤ, ਨਾ ਕਿਸੇ ਦੀ ਸੁਣਨ ਦੀ ਜ਼ਰੂਰਤ ਨਹੀਂ। ਫੋਨ ਸਭ ਦੇ ਹੱਥ ਦੇ ਵਿੱਚ ਹੈ। ਪੀਏਯੂ ਦਾ ਪੋਰਟਲ ਖੋਲੋ, ਉਹਦੇ ਉੱਤੇ ਫਾਰਮਰ ਕਾਰਨਰ ਹੈ, ਉਹਦੇ ਵਿੱਚ ਜਾਓ, ਜਿਹੜੀ ਫਸਲ ਮਰਜ਼ੀ ਭਰੋ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੀ ਚੀਜ਼ ਕਿਹਦੇ ਵਾਸਤੇ ਬਣੀ। ਸੋ ਸਾਡੀ ਇੰਨੀ ਕੁ ਜਾਣਕਾਰੀ ਦੇਣ ਦਾ ਮਹੱਤਵ ਸੀਗਾ ਵੀ ਹਰੇਕ ਕਿਸਾਨ ਤੱਕ ਇੱਕ ਚੰਗੀ ਜਾਣਕਾਰੀ ਪਹੁੰਚ ਸਕੇ।